ਅਸੀਂ ਸੁਪਰਮਾਰਕਟ ਵੱਲੋਂ ਧੰਨਵਾਦ ਕਰਦੇ ਹਾਂ ਇਸ ਸਟੈਪਨ ਸੁਸਾਇਟੀ ਦਾ ਜਿਹੜਾ ਨੇ ਬਹੁਤ ਵਧੀਆ ਪ੍ਰਾਲਾ ਕੀਤਾਗਾ ਕੱਡੇ ਬਣਦੀ ਇੱਥੇ ਇੱਕ ਕੂਟਰ ਲਾਇਆ ਵਾਟਰ ਕੂਟਰ ਲਾਇਆਗਾ ਹੋਰ ਵੀ ਇਹਨਾਂ ਨੇ ਬਹੁਤ ਵਧੀਆ ਮਲ ਕੇ ਕੰਮ ਕਰਦੇ ਨੇ ਸਾਡੇ ਕੋਲ ਸ਼ਾਲਾ ਬਸੇ ਮਲ ਕੇ ਬਹੁਤ ਵਧੀਆ ਜੀ ਸੁਪਰਮਾਰਕਟ ਦੇ ਨਾਮ ਸਟੈਪਨ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਹੈ ਬਾਟਰ ਕੁਲਰ ਦੀ ਉਹਦੇ ਜ਼ਰੂਰਤ ਵੀ ਬਣੀ ਸੀ ਜਿਹੜੀ ਉਹਨਾਂ ਨੇ ਮੌਕੇ ਦੇ ਥੋੜ੍ਹਾ ਸਮਝ ਕੇ ਕਰਨਾ ਕੀਤਾ ਬਹੁਤ ਸ਼ਲਾਘਾਯੋਗ ਕਦਮ ਹੈ ਧੰਨਵਾਦ ਸਭ ਲੋਕਾਂ ਲਈ ਜਿਹਨਾਂ ਦੀ ਇਹਨਾਂ ਦੀ ਜਿੰਨੀ ਪ੍ਰਸ਼ੰਸਾ ਕੀਤੀ ਜਾਵੇ ਸਹੀ ਮਾਇਨੇ ਦੇ ਵਿੱਚ ਬਹੁਤ ਘੱਟ ਹੈ ਪ੍ਰਸ਼ੰਸਾ ਦਾ ਇਹਨਾਂ ਲਈ ਬਹੁਤ ਛੋਟਾ ਸ਼ਬਦ ਹੈ ਜਿਹੜੀ ਇਹ ਤੁਹਾਨੂੰ ਮਨੋਂ ਤੁਹਾਨੂੰ ਸਾਰੇ ਅੱਛੇ ਪਰਿਵਾਰਾਂ ਦੇ ਬੱਚੇ ਜੁੜੇ ਹੋਏ ਨੇ ਸਮਾਜ ਲਈ ਇੱਕ ਬਹੁਤ ਵੱਡਾ ਉਦਾਹਰਣ ਹੈ ਇਹ ਧੂੜੀ ਤੋਂ ਜਾ ਰਿਹਾ ਬਾਹਰ ਸਾਡੇ ਦਾ ਸ਼ਹਿਰ ਦੇ ਇਹਨਾਂ ਨੂੰ ਦਿਲੋਂ ਤੁਹਾਨੂੰ ਸਾਰਾ ਹੀ ਸਹਿਯੋਗ ਇਹਨਾਂ ਦੇ ਨਾਲ ਹੈ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੀ ਮਾਰਕੀਟ ਦਾ ਕੋਈ ਸਟਾਪ ਕੋਮ ਸੋਸਾਇਟੀ ਕੋਈ ਇੱਕ ਬਿਲਡਿੰਗ ਜਾਂ ਕੋਈ ਕੋਈ ਕਿਸਮੂ ਆ ਸਾਰੇ ਸ਼ਹਿਰ ਨਿਵਾਸੀਆਂ ਨੇ ਤਾਂ ਸਚਨਾ ਦਾ ਲੋਕਾਂ ਨਾਲ ਮਿਲ ਕੇ ਬਣਾਇਆ ਹੋਇਆ ਕੋਈ ਜਦੋਂ ਵੀ ਕੋਈ ਕੰਮ ਹੁੰਦਾ ਚਾਹੀਦਾ ਵਾਟਰ ਕੋਲਰ ਹੋਵੇ ਚਾਹੀਦੀ ਗਊ ਸੇਵਾ ਹੋਵੇ ਚਾਹੀਦੀ ਬੱਚਿਆਂ ਦੀ ਪੜਾਈ ਲਿਖਾਈ ਹੋਵੇ ਜਿਸ ਤਰ੍ਹਾਂ ਕਿ ਸਾਡੀ ਕਰੇੜੀ ਚੱਲ ਰਹੀ ਹੈ ਬਾਜ਼ਾਰ ਦੇ ਵਿੱਚ ਸ਼ਹਿਰ ਦੇ ਹਰ ਕੋਨੇ ਤੇ ਜਾ ਕੇ ਜੋ ਗਰਮੀ ਦੇ ਵਿੱਚ ਗੁੰਗਾ ਬੈਠਿਆ ਨੇ ਉਹਨਾਂ ਨੂੰ ਪਾਣੀ ਪਿਲਾਉਂਦਾ ਇਹ ਜਿੰਨੇ ਵੀ ਭਲਾਈ ਦੇ ਕੰਮ ਹੁੰਦੇ ਨੇ ਸਾਨੂੰ ਤਾਂ ਇੱਕ ਸ਼ਹਿਰ ਵਾਸੀਆਂ ਵੱਲੋਂ ਆਸ਼ੀਰਵਾਦ ਆ ਜੇ ਸਾਨੂੰ ਸ਼ੇਰਾਂ ਮਿਲਦਾ ਪਰ ਅਸਲੀ ਸ਼ੇਰੇ ਦੇ ਹੱਕਦਾਰ ਸਾਡੇ ਅੰਕਲ ਜੀ ਸਾਡੇ ਲਖਸ਼ੇ ਵੀ ਆ ਜੀ ਜ ਕਿ ਕਿ ਪੈਸੇ ਵੀ ਆ ਵੀ ਕੋਈ ਕੰਮ ਨਹੀਂ ਹੁੰਦਾ ਜਦੋਂ ਸਾਨੂੰ ਕੋਈ ਖੁਸ਼ਮ ਹੁੰਦਾ ਪਰਮਾਤਮਾ ਵੱਲੋਂ ਵੀ ਆ ਕੰਮ ਜਿਹੜੇ ਲੋੜ ਆ ਤਾਂ ਅਸੀਂ ਆਪਦੀ ਅਰਥੀ ਲੈ ਕੇ ਨਾ ਸ਼ਹਿਰ ਨਿਵਾਸੀਆਂ ਕੋਲੇ ਸਾਡੇ ਦਾਨੀ ਸੱਜਣਾ ਕੋਲ ਜਾਂਦੇ ਆ ਤਾਂ ਪਹਿਲੇ ਬੋਲਤੇ ਸਾਡੇ ਸਿਰ ਤੇ ਹੱਥ ਰੱਖ ਦਿੰਦੇ ਨੇ ਤੇ ਸਾਨੂੰ ਹੌਸਲਾ ਮਿਲਦਾ ਹੈ ਜੇ ਦਾਨ ਕੰਮ ਕਰਨ ਦਾ ਜਾਂ ਵਗਿਆ ਕੰਮ ਕਰਨ ਦਾ ਤਾਂ ਅਸੀਂ ਮੈਂ ਇਹ ਨਹੀਂ ਕਹੂੰਗਾ ਵੀ ਸਟੈਪ ਕੋਮਿਊਨਿਟੀ ਵੱਲੋਂ ਕੀਤਾ ਗਿਆ ਮੈਂ ਤਾਂ ਇਹ ਕਹੂੰਗਾ ਸਾਡੇ ਸ਼ਹਿਰ ਨਿਵਾਸੀਆਂ ਵੱਲੋਂ ਦਾਨੀ ਸੱਜਣਾ ਵੱਲੋਂ ਸਾਡੇ ਅੰਕਲ ਜੋ ਸਾਡੇ ਬਡੇ ਵੀਰ ਸਾਡੇ ਨਾਲ ਖੜੇ ਨੇ ਇਹਨਾਂ ਦੇ ਐਫਰ ਸੁਨਾਲੀ ਹੋਏ ਆ ਬਿਲਕੁਲ ਯਾਰ ਇਸ ਸੰਸਥਾ ਵੱਲੋਂ ਜਿਸ ਤਰ੍ਹਾਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਵਕਫ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਹੋਣਹਾਰ ਤੇ ਪੜ੍ਹਨ ਦੇ ਵਿੱਚ ਬਹੁਤ ਹੁਸ਼ਿਆਰ ਨੇ ਪਰ ਉਹ ਫੀਸਾਂ ਪੇ ਨਹੀਂ ਕਰਦੇ ਉਹਨਾਂ ਦੀ ਪੜ੍ਹਾਈ ਦੇ ਵਿੱਚ ਨਿਰੰਤਰ ਸਹਿਯੋਗ ਦਿੱਤਾ ਜਾਂਦਾ ਹੈ ਗੋਤਮ ਹਸਪਤਾਲ ਚਲਾਇਆ ਜਾ ਰਿਹਾ ਹੈ ਸ਼ਹਿਰ ਦੇ ਵਿੱਚ ਵਕਫ ਸਮੇ ਬੁੱਕੇ ਲਗਾਏ ਜਾਂਦੇ ਹਨ ਕਿਉਂਕਿ ਅਸੀਂ ਬੂਟੇ ਲਗਾਉਣ ਦੀ ਕਮਹੀਮ ਸਰੂਪ ਬਈ ਕਈ ਸਾਲਾਂ ਤੋਂ ਸ਼ੁਰੂ ਕੀਤੀ ਹੈ। ਇਹ ਅਸੀਂ ਹੁਣ ਵੀ ਅਪੀਲ ਕਰਦੇ ਆਂ। ਅਗਰ ਸਾਡਾ ਕੋਈ ਸ਼ਹਿਰ ਨਿਵਾਸੀ ਬੂਟਾ ਲਵਾਉਣਾ ਚਾਹੁੰਦਾ ਹੈ, ਬੂਟਾ ਲਵਾਣ ਦੀ ਤੇ ਬੂਟਾ ਦੇਣ ਦੀ ਜ਼ਿੰਮੇਵਾਰੀ ਸਾਡੀ ਹੋਵੇਗੀ ਪਰ ਉਹਨਾਂ ਤੋਂ ਇੱਕ ਬਸ ਇੱਕੇ ਸਹਿਯੋਗ ਮੰਗਿਆ ਕੋਈ ਨੂੰ ਪਾਲਣ ਦੀ ਜ਼ਿੰਮੇਵਾਰੀ ਉਹਨਾਂ ਦੀ ਹੋਵੇਗੀ। ਕਿਉਂਕਿ ਬੂਟੇ ਵੰਡਣਾ ਲਾਣਾ ਤਾਂ ਠੀਕ ਹੈ ਪਰ ਉਹ ਪਾਲਦੇ ਨਹੀਂ ਹੈ ਤਾਂ ਸਾਡੀ ਸੰਸਥਾ ਵੱਲ ਹਮੇਸ਼ਾ ਇਹ ਅਪੀਲ ਕੀਤੀ ਜਾਂਦੀ ਹੈ ਵੀ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਿਆ। ਸਾਨੂੰ ਤੁਸੀਂ ਜਿੱਥੇ ਬੁਲਾਓਗੇ ਅਸੀਂ ਬੂਟਾ ਲੈ ਕੇ ਟ੍ਰੀ ਗਾਰਡ ਜਿੰਨਾ ਵੀ ਸਾ